ਜੀ, ਆਪਣੇ ਨਾ ਇਹ ਮੇਰਾ ਸਵਾਲ ਨਹੀਂਗਾ, ਕੱਲ ਇਹ ਸਵਾਲ ਨਾ ਮੇਰੇ ਨਾਲ ਮੁੰਡਾ ਕੰਮ ਕਰਦਾ ਜਿੱਦਾਂ ਹਿੰਦੂ ਵੀਰ ਆ, ਤੇ ਉਹਨੇ ਮੈਨੂੰ ਕੱਲ ਇਹ ਕੀਤਾ ਸੀਗਾ ਵੀ ਕੰਮ ਤੋਂ ਅਸੀਂ ਲੇਟ ਹੋ ਗਏ, ਗੁਰਦੁਆਰੇ ਆਉਣਾ ਸੀ, ਆ ਨਹੀਂ ਹੋਇਆ, ਤੇ ਉਹ ਕਹਿੰਦਾ ਮੈਂ ਵੀ ਜਾਣਾ ਸੀਗਾ। ਉੱਦਾਂ ਤਾਂ ਉਹਨੇ ਪ੍ਰੋਗਰਾਮ ਅੱਗੇ ਸੁਣਿਆ, ਕੈਸਟਾਂ ਸੁਣੀਆਂ, ਉਹਨੂੰ ਪਸੰਦ ਕਰਦਾ ਉੱਦਾਂ ਉਹ। ਉਹਦਾ ਸਵਾਲ ਸੀਗਾ ਇਹ ਬਈ ਜਿੱਦਾਂ ਗੁਰੂ ਨਾਨਕ ਦੇਵ ਜੀ ਨੇ ਜਨੇਊ ਦਾ ਖੰਡਨ ਕੀਤਾ ਸੀਗਾ।
ਹਾਂਜੀ।
ਤੇ ਤੁਹਾਨੂੰ ਫਿਰ ਤੁਸੀਂ ਹੁਣ ਗਾਤਰਾ ਪਾਈ ਫਿਰਦੇ ਆ, ਹਨਾ?
ਹਾਂਜੀ।
ਤੇ ਇਹਦੇ ਵਿੱਚ ਫਰਕ ਕੀ ਆ ਵੀ ਉਹ ਜਨੇਊ ਸੀਗਾ ਤੇ ਇਹ ਗਾਤਰਾ ਆ, ਆਲਮੋਸਟ ਸੇਮ ਹੈ ਇਹਦੇ ਬਾਰੇ।
ਪਹਿਲੀ ਗੱਲ ਤੇ ਇਹ ਵੀ ਜੀ, ਸਾਨੂੰ ਇਕੱਲੇ ਇਕੱਲੇ ਸਿੱਖ ਨੂੰ ਇਸ ਸਵਾਲ ਦਾ ਜਵਾਬ ਦੇਣਾ ਚਾਹੀਦਾ। ਅੱਜ ਹੁਣ ਤੁਸੀਂ ਸਵਾਲ ਕੀਤਾ, ਮੈਂ ਜਵਾਬ ਦੇ ਦੇਵਾਂਗਾ, ਪਰ ਹਰ ਇੱਕ ਸਿੱਖ ਨੂੰ ਪਤਾ ਹੋਣਾ ਚਾਹੀਦਾ ਇਹ ਉਸ ਜਨੇਊ ਵਿੱਚ ਤੇ ਇਸ ਵਿੱਚ ਕੀ ਫਰਕ ਵਾ। ਪਹਿਲਾ ਫਰਕ ਇਹ ਕਿ ਉਹ, ਹਾਂਜੀ।
ਮੈਂ ਦੱਸਦਾ, ਮੈਂ ਵੀ ਜਵਾਬ ਦਿੱਤਾ।
ਹਾਂ, ਪਹਿਲਾ ਫਰਕ ਇਹ, ਹਾਂ, ਤੁਸੀਂ ਕੀ ਜਵਾਬ ਦਿੱਤਾ, ਫਿਰ ਪਤਾ ਲੱਗ ਜਾਊਗਾ।
ਹਾਂਜੀ, ਮੈਂ ਵੀ ਸਾਨੂੰ ਇਹ ਗੁਰੂ ਗੋਬਿੰਦ ਸਿੰਘ ਜੀ ਨੇ ਦਿੱਤਾ, ਪਾਈ ਸੀਗੀ ਕਿਰਪਾਨ ਵੀ ਇਹ ਵੀ ਜਿੱਥੇ ਵੀ ਹੱਤਿਆਚਾਰ ਹੁੰਦਾ ਉੱਥੇ ਚੱਕ ਲਓ।
ਠੀਕ ਹੈ।
ਹਾਂਜੀ।
ਹਾਂ, ਅਸੀਂ ਇਹਦਾ ਜਵਾਬ ਕੀ ਦੇਣਾ ਸੌਖਾ। ਪਹਿਲਾ ਇਹ ਫਰਕ ਇਹ ਦੱਸਣਾ ਕਿ ਇਹਨੂੰ ਔਰਤ ਨਹੀਂ ਪਾ ਸਕਦੀ, ਜਨੇਊ ਨੂੰ ਔਰਤ ਨਹੀਂ ਪਾ ਸਕਦੀ। ਪਹਿਲਾ ਫਰਕ ਤਾਂ ਇੱਥੋਂ ਹੀ ਆ ਗਿਆ। ਤੇ ਉਹਨਾਂ ਦੇ ਵਿੱਚ ਇਹ ਕਿਹਾ ਜਾਂਦਾ ਵੀ ਇਸ ਨੂੰ ਪਾਉਣ ਤੋਂ ਬਿਨਾਂ ਬੰਦਾ ਧਰਮ ਵਿੱਚ ਪ੍ਰਵੇਸ਼ ਨਹੀਂ ਕਰ ਸਕਦਾ। ਧਰਮ ਧਾਰਨ ਕਰਨ ਲਈ, ਧਰਮੀ ਬਣਨ ਲਈ ਜਨੇਊ ਦਾ ਪਾਉਣਾ
ਜ਼ਰੂਰੀ ਹੈ।
ਗੁਰੂ ਸਾਹਿਬ ਨੇ ਪਹਿਲਾਂ ਹੀ ਇਹ ਸਵਾਲ ਕੀਤਾ ਸੀ, ਫਿਰ ਮੇਰੇ ਮਾਤਾ ਦੇ ਪਾਓ। ਉਹ ਕਹਿੰਦੇ ਔਰਤ ਵਾਸਤੇ ਹੈ ਹੀ ਨਹੀਂ। ਹੁਣ ਇੱਥੋਂ ਗੱਲ ਆ ਗਈ, ਖੰਡੇ ਦੀ ਪੌਲ ਆਪਣੇ ਘਰ 'ਚ ਭੈਣ ਛਕ ਸਕਦੀ ਹੈ, ਖੰਡੇ ਦੀ ਪੌਲ ਭੈਣ ਛਕ ਸਕਦੀ ਹੈ ਮੈਦਾਨ ਜੰਗ ਵਿੱਚ। ਇੱਕ ਫਰਕ ਤਾਂ ਇੱਥੋਂ ਹੀ ਆ ਗਿਆ। ਦੂਜਾ, ਸਾਡੇ ਗਲ ਵਿੱਚ ਪਾਏ ਹੋਏ ਸ੍ਰੀ ਸਾਹਿਬ ਦੀ ਕੋਈ ਮਹਾਨਤਾ ਵਾ, ਕੋਈ ਮਾਇਨਾ ਵਾ। ਇਹ ਸਾਡੀ ਇੱਕ ਵਰਦੀ ਦਾ ਅੰਗ ਵਾ, ਇੱਕ ਸ਼ਸਤਰ ਆ ਸਾਡਾ ਇੱਕ। ਇਹ ਪੁਰਾਣੇ ਸਮੇਂ ਤਾਂ 3 ਫੁੱਟੀ ਤੱਕ ਹੁੰਦੀ ਸੀ, ਹੁਣ ਜਿਉਂ-ਜਿਉਂ ਗਾਂਹ ਘਟਦੀ ਜਾ ਰਹੀ ਆ। ਇਹ ਹਥਿਆਰ ਸੀ ਸਾਡਾ ਇੱਕ। ਬਾਕੀ ਜਿਹੜੇ ਪੰਜੇ ਕਾਰ ਆ ਸਾਡੇ ਸਰੀਰ ਦੇ ਇੱਕ ਅੰਗ ਵਾ। ਕੇਸ ਵਾਹੁਣ ਲਈ ਸਾਨੂੰ ਕੰਘੇ ਦੀ ਜ਼ਰੂਰਤ ਪੈਂਦੀ ਹੈ। ਕੜਾ ਜਿਹੜਾ ਵਾ, ਇਹ ਵਹਿਮਾਂ ਭਰਮਾਂ ਤੋਂ ਵੀ ਸਾਨੂੰ ਪ੍ਰਤੀਕ ਸੀ ਤੇ ਪੁਰਾਣੇ ਸਮੇਂ 'ਚ ਇਹ ਜੰਗੀ ਵੀ ਸੀ, ਜਿਵੇਂ ਢਾਲ ਦਾ ਕੰਮ ਕਰਦੀ ਸੀ। ਕਈਆਂ ਨੇ ਪੁਰਾਣੇ ਤੁਸੀਂ ਵੇਖਿਆ ਜਿਹੜੇ ਨਿਹੰਗਾਂ ਦੇ ਕਈਆਂ ਦੇ ਕਿੰਨੇ ਕਿੰਨੇ ਕੜੇ ਪਾਏ ਹੁੰਦੇ ਨੇ, ਇਹ ਢਾਲ ਦਾ ਕੰਮ ਵੀ ਕਰਦਾ ਸੀ। ਮੁੱਕਦੀ ਗੱਲ ਹੈ ਉਹਦੇ ਤੇ ਵਿੱਚ ਤੇ ਇਹਦੇ ਵਿੱਚ ਇੰਨਾ ਹੀ ਫਰਕ ਵਾ ਕਿ ਸਾਨੂੰ ਗੁਰੂ ਪਾਤਸ਼ਾਹ ਨੇ ਇੱਕ ਕੌਮੀ ਵਰਦੀ ਦਿੱਤੀ ਸੀ। ਬਾਕੀ ਜੇ ਅਸੀਂ ਕਕਾਰ ਧਾਰਨ ਕਰਕੇ ਗੁਣ ਨਹੀਂ ਧਾਰਨ ਕਰਦੇ, ਫਿਰ ਸ਼ਾਇਦ ਉਹਨਾਂ ਦਾ ਸਵਾਲ ਵਾਜਬ ਆ ਵੀ ਭਾਈ ਤੁਸੀਂ ਵੀ ਤੇ ਗੁਣ ਕੋਈ ਨਹੀਂ ਧਾਰਨ ਕੀਤੇ, ਕਕਾਰ ਤੁਸੀਂ ਪਾਏ ਹੋਏ ਨੇ, ਨਾ ਤੁਹਾਡੇ 'ਚ ਸੱਤ ਵਾ, ਨਾ ਸੰਤੋਖ ਵਾ, ਨਾ ਦਇਆ, ਨਾ ਧਰਮ ਵਾ, ਧੀਰਜ ਵਾ। ਜਿਹੜੀ ਗੁਰੂ ਸਾਹਿਬ ਨੇ ਉਹਨਾਂ ਨੂੰ ਗੱਲ ਕਹੀ ਸੀ ਵੀ ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸੱਤ ਵੱਟ, ਇਹ ਜਨੇਊ ਜੀ ਕਾ ਹੈ ਤਾਂ ਪਾਂਡੇ। ਇਹ ਅੰਮ੍ਰਿਤਧਾਰੀ ਵਾਸਤੇ ਵੀ ਓਨਾ ਜ਼ਰੂਰੀ ਆ ਵੀ ਸੱਤ ਹੋਣਾ, ਸੰਤੋਖ ਹੋਣਾ, ਦਇਆ, ਧਰਮ, ਧੀਰਜ, ਇਹ ਗੱਲਾਂ ਸਾਡੇ ਜੀਵਨ 'ਚ ਹੋਣੀਆਂ ਚਾਹੀਦੀਆਂ ਨੇ। ਬਸ ਇੰਨਾ ਫਰਕ ਆ। ਉਧਰ ਔਰਤ ਨਹੀਂ ਪਾ ਸਕਦੀ, ਇੱਧਰ ਔਰਤ ਖੰਡੇ ਬਾਟੇ ਦੀ ਪੌਲ ਤਿਆਰ ਵੀ ਕਰ ਸਕਦੀ ਹੈ ਤੇ ਖੰਡੇ ਬਾਟੇ ਦੀ ਪੌਲ ਆਪ ਛਕ ਵੀ ਸਕਦੀ ਹੈ।
ਹਾਂਜੀ, ਉਹਦਾ ਵੀ ਨਾ ਇਹੀ ਸਵਾਲ ਸੀਗਾ ਵੀ ਜਿੱਦਾਂ ਤੁਹਾਡੇ ਅੰਮ੍ਰਿਤਧਾਰੀ ਸਿੰਘ ਵੀ ਅੰਮ੍ਰਿਤਧਾਰੀ ਆ, ਉੱਦਾਂ ਜਿੱਦਾਂ ਡੇਰਿਆਂ ਦੇ ਉੱਤੇ ਤੁਰੇ ਫਿਰਦੇ, ਹੋਰ ਵੀ ਆਪ ਮੱਥਾ ਟੇਕਦੇ ਆਪ, ਉੱਦਾਂ ਤੁਸੀਂ ਕਹਿੰਦੇ ਆ ਵੀ ਸਾਡਾ ਗੁਰੂ ਗ੍ਰੰਥ ਸਾਹਿਬ ਹੀ ਆ, ਗੁਰੂ ਮਾਨਿਓ ਗ੍ਰੰਥ, ਤੇ ਉਹਦਾ ਵੀ ਇਹੀ ਸਵਾਲ ਸੀਗਾ ਵੀ ਇਹ ਅੱਜ ਕੱਲ੍ਹ ਦੇ ਜਿੱਦਾਂ ਵੀ ਜਿਹੜੇ ਹਿਸਾਬ ਨਾਲ ਪਾਈ ਗਈ ਸੀ ਕਿਰਪਾਨ, ਉਸ ਕੰਮ ਦਾ ਯੂਜ਼ ਨਹੀਂ ਹੋ ਰਹੀ, ਨਾ ਤਾਂ
ਬਿਲਕੁਲ ਵੀ ਉਹ ਆਪਾਂ ਜਵਾਬ ਨਹੀਂ ਹੋ ਰਹੀ ਬਿਲਕੁਲ। ਡੇਰਿਆਂ ਤੋਂ ਜਾ ਰਹੇ, ਅੰਮ੍ਰਿਤ ਛਕ ਕੇ ਵੀ ਅਸੀਂ ਸਿਰਾਂ ਦੇ ਅੱਗੇ ਮੱਥੇ ਬੰਦਿਆਂ ਅੱਗੇ ਸਿਰ ਝੁਕਾਈ ਜਾ ਰਹੇ ਹਾਂ। ਉਸ ਤੋਂ ਜ਼ਿਆਦਾ ਲੋਕ ਧਿਆਨ ਖਿੱਚਦੇ, ਵੇਖੋ ਜੀ ਅੰਮ੍ਰਿਤਧਾਰੀ ਬੰਦੇ ਅੱਗੇ ਮੱਥਾ ਟੇਕਦੇ।
ਉਹਦਾ ਵੀ ਇਹੀ ਕਹਿਣ ਦਾ ਮਤਲਬ ਸੀਗਾ ਵੀ ਹੁਣ ਮੌਕੇ ਦੇ ਲਿਹਾਜ਼ ਨਾਲ ਤੇ ਇੱਕ ਹਿਸਾਬ ਦਾ ਇਹ ਜ਼ਰੂਰੀ।
ਨਹੀਂ, ਆਪਾਂ ਮੌਕੇ ਤੇ ਲਿਹਾਜ਼ ਨਹੀਂ ਕਹਿ ਸਕਦੇ। ਚਾਰ ਬੰਦੇ ਗਲਤੀ ਕਰਨ ਤੇ ਅਸੀਂ ਪੂਰੀ ਕੌਮ ਤੇ ਨਹੀਂ ਉਂਗਲ ਉਠਾ ਸਕਦੇ। ਇੱਕ ਡਾਕਟਰ ਗਲਤੀ ਕਰਦਾ, ਸਾਰੇ ਡਾਕਟਰ ਮਾੜੇ ਨਹੀਂ ਹੁੰਦੇ। ਹਰ ਮਹਿਕਮੇ ਚੰਗੇ ਬੰਦੇ ਵੀ ਹੁੰਦੇ ਤੇ ਮਾੜੇ ਬੰਦੇ ਵੀ ਹੁੰਦੇ ਨੇ। ਤੇ ਬਿਲਕੁਲ ਇਸ ਗੱਲ ਤੇ ਆਪਾਂ ਸਟੇਜਾਂ ਤੇ ਆਮ ਇਹ ਗੱਲ ਬੋਲਦੇ ਆ ਕਿ ਜਨੇਊ ਪਾ ਕੇ ਵੀ ਲੱਖ ਚੋਰੀਆਂ ਲੱਖ ਯਾਰੀਆਂ ਜੀਵਨ 'ਚ ਰਹਿੰਦੀਆਂ ਨੇ, ਤੇ ਬੰਦਾ ਕਕਾਰ ਪਾ ਕੇ ਵੀ ਜੇ ਬੁਰਾਈਆਂ ਹੈਗੀਆਂ ਸਾਡੇ ਜੀਵਨ 'ਚ, ਸਾਨੂੰ ਆਪਣੇ ਜੀਵਨ 'ਚੋਂ ਬੁਰਾਈਆਂ ਕੱਢਣ ਦੀ ਜ਼ਰੂਰਤ ਹੈ, ਨਾ ਕਿ ਕਕਾਰ ਲਾਉਣ ਦੀ ਜ਼ਰੂਰਤ ਹੈ।
ਹਾਂਜੀ।